ਕੁਰਸੀ ਮੱਲ ਕੇ ਬੈਠਣ ਦੇ ਲਈ ਤੁਸੀਂ ਪੱਤਰਕਾਰਤਾ ਦਾ ਆਪਣਾ ਕਾਰਡ ਜੇਬ ਦੇ ਵਿੱਚ ਪਾ ਕੇ, ਇਹ ਧੌਂਸ ਕੋਈ ਪੱਤਰਕਾਰੀ ਹੈ?
ਹੂੰ।
ਇੱਥੋਂ ਤੱਕ ਤਾਂ ਬਲੈਕਮੇਲਿੰਗਾਂ ਵੀ ਹੁੰਦੀਆਂ।
ਬਲੈਕਮੇਲਿੰਗਾਂ ਹੁੰਦੀਆਂ, ਉਹੀ ਗੱਲ ਹੈ, ਪੈਸੇ ਲਏ ਜਾਂਦੇ ਨੇ।
ਤੁਸੀਂ ਕਿਸੇ ਨੂੰ ਡਰਾ ਧਮਕਾ ਕੇ ਪੈਸੇ ਲੈ ਲੈਣੇ, ਇਹ ਪੱਤਰਕਾਰਿਤਾ ਨਹੀਂ ਹੈ। ਜਦੋਂ ਕਦੇ ਪ੍ਰੋਗਰਾਮ ਹੁੰਦੇ ਆ, ਸਮਾਗਮ ਹੁੰਦੇ ਆ ਵੱਡੇ ਵੱਡੇ, ਉਧਰੋਂ ਟੈਂਟ ਵਾਲੇ ਟੈਂਟ ਚੱਕਣ ਡਏ ਹੁੰਦੇ, ਕੁਰਸੀਆਂ ਸਾਂਭਣ ਡਏ ਹੁੰਦੇ, ਪੱਤਰਕਾਰ ਕੋਲ ਆਣ ਕੇ ਖੜ੍ਹੇ ਜਾਂਦੇ, ਭਾਜੀ ਹੁਣ ਸਾਨੂੰ ਵੀ ਤੋਰੋ। ਤੁਹਾਡੇ ਹੁਣ ਪੈਰ ਲਾ ਦੇਣ ਵੀ ਤੁਹਾਡੇ ਪੈਰ ਐ ਨਹੀਂਗੇ, ਤੁਰ ਜਾਓ ਤੁਸੀਂ, ਵੀ ਤੁਹਾਨੂੰ ਹੁਣ ਟਾਇਰ ਲਾ ਕੇ ਦੇਣੇ ਆ।
ਤੁਸੀਂ ਜਾਓ।
ਜਿਹੜਾ ਤੋਰੋ ਲਫ਼ਜ਼ ਹੈ ਉਹਨਾਂ ਦੇ ਵਾਸਤੇ, ਉਹਨਾਂ ਦੇ ਵਾਸਤੇ ਇਹ ਹੈ ਕਿ ਇਸ ਸੰਸਥਾ ਦਾ ਪ੍ਰਧਾਨ ਆਪਣੀ ਜੇਬ ਦੇ ਵਿੱਚ ਹੱਥ ਪਾਵੇ ਤੇ ਸਾਨੂੰ ਕੋਈ ਗਾਂਧੀ ਦੀ ਤਸਵੀਰ ਵਾਲੇ ਕਾਗਜ਼ ਫੜਾਵੇ ਤੇ ਅਸੀਂ ਜਾ ਕੇ ਆਪਣਾ ਕੰਮ ਕਰੀਏ।
ਹੂੰ। ਹੂੰ।
ਇਹ ਜਿਹੜੀਆਂ ਚੀਜ਼ਾਂ ਨੇ, ਇਹ ਜਿਹੜੀ ਘਟੀਆ ਕਿਸਮ ਦੀ, ਇਹ ਇਹਨੂੰ ਅਸੀਂ ਪੱਤਰਕਾਰੀ ਨਹੀਂ ਮੰਨਦੇ।
ਜੀ।
ਜਿਹੜਾ ਬੰਦਾ ਪੈਸੇ ਲੈ ਕੇ ਖਬਰਾਂ ਦਿਖਾਉਂਦਾ ਤੇ ਜਾਂ ਪੈਸੇ ਲੈ ਕੇ ਨਹੀਂ ਦਿਖਾਉਂਦਾ, ਉਹ ਪੱਤਰਕਾਰ ਨਹੀਂ ਹੋ ਸਕਦਾ।
ਹੂੰ।
ਉਹ ਕੋਈ ਵਪਾਰੀ ਹੋ ਸਕਦਾ, ਉਹ ਬਲੈਕਮੇਲਰ ਤਾਂ ਹੋ ਸਕਦਾ, ਪਰ ਉਹ ਇੱਕ ਪੱਤਰਕਾਰਤਾ ਦਾ ਇੱਕ ਜੋ ਸਾਡਾ ਏਮ ਹੈ, ਜੋ ਨਿਸ਼ਾਨਾ ਆ, ਜੋ ਸਾਡੇ ਉਦੇਸ਼ ਹੈ, ਉਹਨਾਂ ਦੀ ਪੂਰਤੀ ਕਰਨ ਵਾਲਾ ਇੱਕ ਸਫਲ ਇਨਸਾਨ, ਇੱਕ ਚੰਗਾ ਕਲਮਕਾਰ ਨਹੀਂ ਹੋ ਸਕਦਾ। ਰੂਲਸ ਦੀ ਅਸੀਂ ਪਰਵਾਹ ਨਹੀਂ ਕਰਦੇ। ਅਸੀਂ ਇਹ ਕਹਿ ਦਿੰਦੇ ਹਾਂ ਕਿ ਸਾਨੂੰ ਜੇਕਰ ਸਾਡੇ ਅਦਾਰੇ ਨੇ ਸਾਡਾ ਕਾਰਡ ਜੇਬ ਦੇ ਵਿੱਚ ਪਾ ਦਿੱਤਾ ਤੇ ਖੌਰੇ ਅਸੀਂ ਰੂਲ ਤੋੜਨ ਦੇ ਲਈ ਸਾਨੂੰ ਉਹਨਾਂ ਨੇ ਛੁੱਟੀ ਦੇ ਦਿੱਤੀ ਹੈ।
ਅਸੀਂ ਲਾਇਸੈਂਸ ਦੀ ਥਾਂ ਕਾਰਡ ਦਿਖਾ ਦਿੰਦੇ ਹਾਂ।
ਹਾਂ, ਅਸੀਂ ਦਿਖਾਉਂਦੇ ਹਾਂ।
ਜੀ।
ਅਸੀਂ ਲਾਲ ਬੱਤੀ ਦੀ ਪਰਵਾਹ ਨਹੀਂ ਕਰਦੇ, ਅਸੀਂ ਕਦੇ ਹੈਲਮਟ ਨਹੀਂ ਪਾਇਆ, ਅਸੀਂ ਕਦੇ ਸੀਟ ਬੈਲਟ ਨਹੀਂ ਲਾਈ, ਅਸੀਂ ਕਦੇ ਕੀ ਗੱਲ ਪਾਈ।
ਹੂੰ।
ਜਿਹੜਾ ਹੈਲਮਟ ਆ ਉਹ ਪੁਲਿਸ ਨੂੰ ਦਿਖਾਉਣ ਦੇ ਵਾਸਤੇ ਹੁੰਦਾ। ਕਾਨੂੰਨੀ ਤੌਰ ਤੇ ਜਿਹੜੀਆਂ ਚੀਜ਼ਾਂ ਇੱਥੇ ਹੁੰਦੀਆਂ ਉਹ ਤਾਂ ਹੋ ਹੀ ਨਹੀਂ ਰਹੀਆਂ। ਪੱਤਰਕਾਰੀ ਤਾਂ ਉਹ ਹੈ ਕਿ ਜਿਹੜੀ ਚੀਜ਼ ਲੋਕਾਂ ਨੂੰ ਚਾਹੀਦੀ ਹੈ ਉਹ ਖੋਜ ਕਰੋ। ਔਰ ਇੱਕ ਰਿਸਰਚਰ ਵੀ ਹੁੰਦਾ ਹੈ ਪੱਤਰਕਾਰ ਜਿਹੜਾ, ਉਹ ਚੀਜ਼ ਨੂੰ ਜਾਵੇ, ਉਹਦੀਆਂ ਅੱਖਾਂ ਜਿਹੜੀਆਂ ਪ੍ਰਮਾਤਮਾ ਨੇ ਦਿੱਤੀਆਂ ਹੋਈਆਂ ਪੱਤਰਕਾਰ ਦੀਆਂ, ਉਹ ਬਾਕੀਆਂ ਦੀਆਂ ਅੱਖਾਂ ਦੇ ਨਾਲ ਦੀਆਂ ਨਹੀਂ ਆ। ਉਹ ਲੋਕਾਂ ਨੇ ਹੋਰ ਪਾਸੇ, ਪੱਤਰਕਾਰ ਨੇ ਹੋਰ ਪਾਸੇ ਦੇਖਣਾ।
ਹੋਰ ਪਾਸੇ ਦੇਖਣਾ।
ਲੋਕਾਂ ਦੇ ਲਾਹੇ ਦੀ ਗੱਲ ਲੱਭ ਕੇ ਲਿਆ ਕੇ, ਔਰ ਜਿਹੜੀ ਸਰਕਾਰ ਵੀ ਅੱਖੋਂ ਪਰੋਖੇ ਕਰਦੀ ਹੋਵੇ, ਲਿਆ ਕੇ ਲੋਕਾਂ ਦੇ ਸਾਹਮਣੇ ਰੱਖ ਦੇਣੀ, ਇਹ ਪੱਤਰਕਾਰੀ ਹੈ।
ਸੋਹਣੀ ਸਵੇਰ ਹੋ ਚੁੱਕੀ ਹੈ ਤੇ ਫੁੱਲ ਵੀ ਖਿੜ ਚੁੱਕੇ ਨੇ, ਪੰਛੀ ਆਪਣੇ ਸਫ਼ਰ ਦੇ ਲਈ ਉੱਡ ਚੁੱਕੇ ਨੇ ਤੇ ਸੂਰਜ ਆਉਂਦੇ ਹੀ ਚੰਨ ਤਾਰੇ ਸਭ ਲੁਕ ਚੁੱਕੇ ਨੇ। ਆਸ ਕਰਦੇ ਹਾਂ ਤੁਹਾਡੀ ਅੱਜ ਦੀ ਇਹ ਸਵੇਰ ਖੁਸ਼ਨੁਮਾ ਹੋਵੇ। ਅਸੀਂ ਵੀ ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕਰਾਂਗੇ। ਮੈਂ ਹਾਂ ਹਿਨਾ ਕਨੋਜੀਆ ਤੇ ਮੇਰਾ ਸਾਥ ਇਸ ਪ੍ਰੋਗਰਾਮ ਦੇ ਵਿੱਚ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਬਹੁਤ ਬਹੁਤ ਸਵਾਗਤ ਹੈ।
ਖੁਸ਼ ਆਮਦੀਦ ਹਿਨਾ ਜੀ, ਤੁਹਾਡਾ ਵੀ ਸਵਾਗਤ, ਜੀ ਆਇਆਂ ਨੂੰ।
ਕੀ ਹਾਲ ਚਾਲ ਨੇ?
ਬਹੁਤ ਚੰਗਾ ਹਾਲ ਹੈ, ਤੁਸੀਂ ਸੁਣਾਓ?
ਹੂੰ, ਬਹੁਤ ਚੰਗਾ। ਘਰ ਪਰਿਵਾਰ, ਸਿਹਤਾਂ ਤਬੀਅਤਾਂ?
ਬਿਲਕੁਲ ਜੀ, ਘਰ ਪਰਿਵਾਰ ਵੀ ਉੱਥੇ ਹੀ ਆ, ਸਿਹਤਾਂ ਤੋਂ ਵੀ ਤਾਂ ਵੀ ਬਾਲਿਆ।
ਜੀ, ਗਰਮੀ ਵੱਧ ਚੁੱਕੀ ਹੈ ਹੁਣ।
ਹਾਂ ਦੇਖੋ, ਗੱਲ ਹੈ ਕਿ ਹਾਲ ਦੀ ਘੜੀ ਜਿਹੜੇ ਇਸ ਮਾਰਚ ਮਹੀਨੇ ਦੀ ਜੇਕਰ ਆਪਾਂ ਗੱਲ ਕਰੀਏ, ਮਾਰਚ ਮਹੀਨੇ ਦੇ ਵਿੱਚ ਜਿੰਨੀ ਸਵੇਰੇ ਤੇ ਸ਼ਾਮ ਨੂੰ ਜੋ ਠੰਡ ਪੈ ਰਹੀ, ਜੋ ਤਰੇਲ ਪੈ ਰਹੀ ਹੈ, ਉਹ ਲਗਭਗ ਨਵੰਬਰ ਦਸੰਬਰ ਮਹੀਨੇ ਵਾਲੀ ਹੈ, ਹੋਣੀ ਵੀ ਚਾਹੀਦੀ ਹੈ, ਕਿਉਂਕਿ ਯਕਦਮ ਜੇਕਰ ਗਰਮੀ ਵੱਧ ਗਈ ਤਾਂ ਫਿਰ ਉਹ ਫਸਲਾਂ ਦੇ ਵਾਸਤੇ ਨੁਕਸਾਨਦਾਇਕ ਹੈ ਔਰ ਸਾਡੇ ਵਾਸਤੇ ਵੀ ਨੁਕਸਾਨਦਾਇਕ ਹੈ, ਕਿਉਂਕਿ ਕਣਕਾਂ ਹੌਲੀ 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 ਪੱਕਣ ਤੇ ਉਹ ਜ਼ਿਆਦਾ ਚੰਗਾ ਲੱਗੂਗਾ, ਕਿਉਂਕਿ ਜੇਕਰ ਯਕਦਮ ਗਰਮੀ ਵਰਨੀ ਸ਼ੁਰੂ ਹੋ ਗਈ ਤਾਂ ਫਿਰ ਉਹ ਕਣਕਾਂ ਦੇ ਸਿੱਟਿਆਂ ਵਿਚਲਾ ਜਿਹੜਾ ਦੁੱਧ ਆ ਉਹ ਸੁੱਕ ਜਾਏਗਾ ਯਕਦਮ ਤੇ ਝਾੜ ਵੀ ਘਟੇਗਾ।
ਹੂੰ। ਜੀ। ਨੁਕਸਾਨ ਹੈ। ਹੂੰ ਹੂੰ ਬਿਲਕੁਲ ਜੋਗੀ ਜੀ, ਹੁਣ ਪਹਿਲੀ ਵਾਰ ਹੋਇਆ ਅਜਿਹਾ ਹਨਾ, ਕਈ ਸਾਲਾਂ ਬਾਅਦ ਕਹਿ ਸਕਦੇ ਹਾਂ ਕਿ ਮਾਰਚ ਮਹੀਨਾ ਵੀ ਠੰਡ ਦੇ ਵਿੱਚ ਹੀ ਨਿਕਲ ਚੁੱਕਿਆ ਹੈ ਤੇ ਤਾਪਮਾਨ ਦੇ ਵਿੱਚ ਕਾਫੀ ਜ਼ਿਆਦਾ ਅੰਤਰ ਦੇਖਣ ਨੂੰ ਮਿਲ ਰਿਹਾ ਹੈ, ਦਿਨ ਦੇ ਤਾਪਮਾਨ ਦੇ ਵਿੱਚ ਵੀ ਤੇ ਨਾਲ ਦੀ ਨਾਲ ਰਾਤ ਦੇ ਤਾਪਮਾਨ ਦੇ ਵਿੱਚ ਵੀ।
ਜੀ। ਹੂੰ ਜੀ। ਜੀ
ਸਵੇਰ ਦੇ ਤਾਪਮਾਨ ਜਿਹੜਾ ਉਹ ਵੱਖਰਾ ਹੁੰਦਾ ਹੈ, ਉਦੋਂ ਠੰਡ ਜਿਹੜੀ ਹੈ ਉਹ ਮਹਿਸੂਸ ਹੁੰਦੀ ਹੈ, ਹਵਾਵਾਂ ਚੱਲ ਰਹੀਆਂ ਹੁੰਦੀਆਂ ਨੇ।
ਹੁੰਦੀ ਹੈ ਜੀ।
ਦਿਨ ਵੇਲੇ ਗਰਮੀ ਮਹਿਸੂਸ ਹੋਣ ਲੱਗ ਜਾਂਦੀ ਹੈ, ਤਾਪਮਾਨ ਕਿਉਂਕਿ ਵੱਧ ਜਾਂਦਾ ਹੈ।
ਹੂੰ
ਫਿਰ ਰਾਤ ਵੇਲੇ ਫਿਰ ਉਹੀ ਸਵੇਰ ਵਾਲਾ ਮਾਹੌਲ ਜਿਹੜਾ ਉਹ ਦੇਖਣ ਨੂੰ ਮਿਲਦਾ ਹੈ।
ਜੀ ਬਿਲਕੁਲ ਜੀ। ਇਹ ਰਹੇ ਮੌਸਮ ਦੀਆਂ ਤਬਦੀਲੀਆਂ ਜਿਹੜੀਆਂ ਇਹ ਅ, ਅਸਲ ਵਿੱਚ ਮਾਰਚ ਜਿਹੜਾ ਸਾਨੂੰ ਅੱਧ ਮਾਰਚ ਤਾਂ ਇਹ ਜਿਹੜਾ ਥੋੜ੍ਹਾ ਜਿਹਾ ਇਸੇ ਤਰ੍ਹਾਂ ਦਾ ਮੌਸਮ ਚਾਹੀਦਾ ਹੀ ਹੁੰਦਾ।
ਹੂੰ
ਉਸ ਤੋਂ ਬਾਅਦ ਫਿਰ ਹੌਲੀ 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 ਗਰਮੀ ਜਿਹੜੀ ਵਧਣੀ ਸ਼ੁਰੂ ਹੋ ਜਾਵੇ ਉਹ ਚੰਗੀ ਹੁੰਦੀ ਹੈ, ਔਰ ਜੋ ਕੁਦਰਤ ਕਰਦੀ ਹੈ ਠੀਕ ਕਰਦੀ ਹੈ।
ਹੂੰ
ਕਹਿੰਦਾ ਹੈ ਕਿ ਇਹ ਇਹ ਜਿਹੜੀ ਸਾਡੇ ਆਲੇ ਦੁਆਲੇ ਜੋ ਘਟਨਾਕ੍ਰਮ ਵਾਪਰ ਰਿਹਾ, ਦਿਨ ਰਾਤ, ਸਵੇਰ ਦੁਪਹਿਰ ਸ਼ਾਮ, ਇਹ ਜੋ ਕੁਝ ਕਰ ਰਿਹਾ ਉਹ ਪਰਮਾਤਮਾ ਕਰ ਰਿਹਾ, ਔਰ ਉਸ ਪਰਮਾਤਮਾ ਦੇ ਰੰਗਾਂ ਦੇ ਵਿੱਚ ਕਦੇ ਵੀ ਸਾਨੂੰ ਨਾਰਾਜ਼ ਨਹੀਂ ਹੋਣਾ ਚਾਹੀਦਾ।
ਜੀ।
ਜਿਹੜਾ ਉਹਦੀ ਰਜ਼ਾ ਦੇ ਵਿੱਚ ਜੀਣਾ ਸਿੱਖ ਲੈਂਦਾ ਉਹ ਬੰਦਾ ਫਿਰ ਸੁਖੀ ਹੁੰਦਾ। ਕਹਿੰਦਾ ਜੋ ਰੱਬ ਕਰਦਾ ਚੰਗਾ ਹੀ ਕਰਦਾ, ਜੋ ਦਿੰਦਾ ਉਹ ਆਉਣ ਦੇ, ਤੂੰ ਆਪਣੇ ਕਰਮ ਕਮਾਈ ਜਾ, ਉਹਨੂੰ ਆਪਣੇ ਰੰਗ ਦਿਖਾਉਣ ਦੇ, ਇਹ ਉਹਦੇ ਰੰਗ ਆ।
ਉਹਨੂੰ ਆਪਣੇ ਰੰਗ ਦਿਖਾਉਣਗੇ। ਜੀ ਬਿਲਕੁਲ। ਜੋਗੀ ਜੀ, ਅੱਜ ਅਸੀਂ ਪੱਤਰਕਾਰੀ ਦੇ ਉੱਤੇ ਗੱਲ ਕਰਦੇ ਹਾਂ।
ਜੀ।
ਤੁਸੀਂ ਪੁਰਾਣੀ ਪੱਤਰਕਾਰੀ ਵੀ ਦੇਖੀ ਹੋਣੀ ਹੈ। ਮੈਨੂੰ ਇਸ ਬਾਰੇ ਇੰਨਾ ਪਤਾ ਤਾਂ ਨਹੀਂ, ਪਰ ਸੁਣਿਆ ਹੋਇਆ ਹੈ ਕਿ ਉਸ ਵਕਤ ਜਿਹੜੀ ਪੱਤਰਕਾਰੀ ਹੁੰਦੀ ਸੀ ਉਹ ਵੱਖਰੀ ਹੁੰਦੀ ਸੀ, ਲੋਕ ਇੱਜ਼ਤਮਾਨ ਬਹੁਤ ਕਰਦੇ ਸੀ ਇੱਕ ਪੱਤਰਕਾਰ ਦਾ।
ਜੀ।
ਤੇ ਅੱਜ ਦੀ ਜੋ ਪੱਤਰਕਾਰੀ ਹੈ ਉਹ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ।
ਹੂੰ
ਤੇ ਇਸ ਬਾਬਤ ਜਦੋਂ ਆਪਾਂ ਗੱਲ ਕਰਦੇ ਹਾਂ ਪੱਤਰਕਾਰੀ ਦੀ, ਪੱਤਰਕਾਰੀ ਦਾ ਮਤਲਬ ਸੀਗਾ ਸੇਵਾ ਕਰਨਾ ਲੋਕਾਂ ਦੀ, ਪਰ ਅੱਜ ਕੱਲ੍ਹ ਪੱਤਰਕਾਰੀ ਕੀ ਬਣ ਚੁੱਕੀ ਹੈ ਉਹ ਸਾਨੂੰ ਪਤਾ ਹੈ।
ਹੂੰ ਜੀ।
ਅੱਜ ਕੋਈ ਵੀ ਪੱਤਰਕਾਰ, ਹਾਲਾਂਕਿ ਅਸੀਂ ਸਾਰਿਆਂ ਨੂੰ ਨਹੀਂ ਕਹਿੰਦੇ, ਕੋਈ ਵੀ ਪੱਤਰਕਾਰ ਲੋਕਾਂ ਦੀ ਸੇਵਾ ਕਰਨ ਨੂੰ ਅੱਗੇ ਨਹੀਂ ਆਉਂਦਾ।
ਹੂੰ ਹੂੰ ਜੀ।
ਸਾਰੇ ਹੀ ਆਪਣੇ ਲਈ ਜਾਂ ਆਪਣਾ ਸੋਚਦੇ ਆ, ਪਹਿਲਾਂ ਪਹਿਲਾਂ ਪੈਸੇ ਕਮਾਉਣ ਨੂੰ ਤਰਜੀਹ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ ਅੱਜ ਦੇ ਸਮੇਂ ਦੇ ਵਿੱਚ।
ਜੀ। ਜੀ ਜੀ। ਦੇਖੋ ਗੱਲ ਹੈ ਕਿ ਸਭ ਤੋਂ ਪਹਿਲਾਂ ਆਪਾਂ ਇਸ ਗੱਲ ਨੂੰ ਸਮਝੀਏ ਕਿ ਪੱਤਰਕਾਰੀ ਜਿਹੜੀ ਹੈ ਇਹ ਹੈ ਕੀ ਚੀਜ਼ ਹੈ। ਪੱਤਰ ਦੇ ਉੱਪਰ ਜਿਹਨੂੰ ਅਸੀਂ ਇੱਕ ਕਾਗਜ਼ ਵੀ ਕਹਿ ਲੈਂਦੇ ਹਾਂ, ਕੁਛ ਵੀ ਹੈ, ਉਸ ਦੇ ਉੱਪਰ ਉਹ ਚੀਜ਼ਾਂ ਉਕੇਰ ਕੇ ਲੋਕਾਂ ਦੇ ਸਾਹਮਣੇ ਲੈ ਕੇ ਆਉਣੀਆਂ ਕਿ ਜਿਹੜੀਆਂ ਲੋਕਾਂ ਦੀ ਸੋਚ ਸਮਝ ਤੋਂ ਪਰੇ ਹੈ, ਅਸਲ ਹਕੀਕਤ ਕੀ ਹੈ, ਇੱਕ ਪੱਤਰਕਾਰ ਉਹ ਲੋਕਾਂ ਨੂੰ ਦਿਖਾਉਂਦਾ ਹੈ।
ਕਾਗਜ਼। ਹੂੰ
ਇੱਕ ਬੜਾ ਵੱਡਾ ਜ਼ਿੰਮੇਵਾਰੀ ਵਾਲਾ ਪੇਸ਼ਾ ਹੈ ਔਰ ਇਹਦੇ ਵਿੱਚ ਬੰਦਾ ਕੋਈ ਵੀ ਐਸਾ ਨਹੀਂ ਹੋਣਾ ਚਾਹੀਦਾ ਕਿ ਜਿਹੜਾ ਕਿਤੇ ਵੀ ਸੱਚ ਨੂੰ ਦਬਾ ਕੇ ਝੂਠ ਨੂੰ ਉਘਾੜ ਜਾਵੇ। ਇੱਥੇ ਤੇ ਹਮੇਸ਼ਾ ਸੱਚ ਹੀ ਅੱਗੇ ਆਉਣਾ ਚਾਹੀਦਾ, ਕਿਉਂਕਿ ਇੱਕ ਜ਼ਿੰਮੇਵਾਰੀ ਹੈ ਤੁਹਾਡੇ ਉੱਪਰ। ਉਹ ਲੋਕ ਜਿਨ੍ਹਾਂ ਦਾ ਨਾ ਕੋਈ ਸਰਕਾਰ ਏ, ਨਾ ਕੋਈ ਦਰਬਾਰ ਏ, ਨਾ ਕੋਈ ਸਿਫਾਰਿਸ਼, ਨਾ ਕਿਤੇ ਉਹ ਪਹੁੰਚ ਸਕਦੇ, ਨਾ ਕਿਤੇ ਉਹ ਬੋਲ ਸਕਦੇ, ਨਾ ਆਪਣੀ ਆਵਾਜ਼ ਉੱਚੀ ਕਰ ਸਕਦੇ, ਉਹਨਾਂ ਲੋਕਾਂ ਦੀ ਆਵਾਜ਼ ਇੱਕ ਪੱਤਰਕਾਰ ਹੁੰਦਾ ਹੈ।
ਹੂੰ ਜੀ।
ਉਸ ਪੱਤਰਕਾਰ ਨੇ ਉਹਨਾਂ ਲੋਕਾਂ ਦੀ ਆਵਾਜ਼ ਬਣ ਕੇ ਸਰਕਾਰੇ ਦਰਬਾਰੇ ਗੂੰਜਣਾ ਹੁੰਦਾ ਹੈ। ਤੇ ਅੱਜ ਦੇ ਸਮੇਂ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਉਹ ਮਨਫੀ ਹੁੰਦੀਆਂ ਜਾ ਰਹੀਆਂ। ਪੁਰਾਣੀ ਪੱਤਰਕਾਰੀ ਤਾਂ ਔਖੀ ਵੀ ਬਹੁਤ ਸੀ।
ਹੂੰ
ਉਹਨਾਂ ਸਮਿਆਂ ਦੇ ਦੌਰਾਨ ਹੱਥਾਂ ਦੇ ਨਾਲ ਲਿਖਣਾ, ਲਿਖ ਕੇ ਫਿਰ ਉਹਨੂੰ ਆਪ ਜਾ ਕੇ ਉੱਥੇ ਫੜਾ ਕੇ ਆਉਣਾ ਅਖਬਾਰਾਂ ਦੇ ਦਫ਼ਤਰਾਂ ਦੇ ਵਿੱਚ। ਉਦੋਂ ਆਹ ਚੈਨਲ ਨਹੀਂ ਸੀ ਹੁੰਦੇ,
ਚੈਨਲ ਨਹੀਂ ਸੀ ਹੁੰਦੇ, ਸਿਰਫ ਅਖਬਾਰਾਂ ਹੀ ਹੁੰਦੀਆਂ ਸਨ।
ਫਿਰ ਫੋਟੋ ਖਿੱਚਣੀ। ਕੋਈ ਸਮਾਂ ਫੈਕਸ ਨੇ ਵੀ ਕੰਮ ਕੀਤਾ, ਉਹ ਫੈਕਸ ਦੇ ਵਿੱਚ ਵੀ ਚਲਿਆ ਜਾਂਦਾ ਹੁੰਦਾ ਸੀ, ਪਰ ਫੋਟੋ ਫੋਟੋ ਤੇ ਭੇਜਣੀ ਪੈਂਦੀ ਹੁੰਦੀ ਸੀਗੀ।
ਜੀ।
ਫਿਰ ਹੌਲੀ ਹੌਲੀ ਸਾਧਨ ਜਿਹੜੇ ਆ ਉਹ ਆਉਂਦੇ ਗਏ। ਨਹੀਂ ਤਾਂ ਮੀਂਹ ਜਾਵੇ, ਹਨੇਰੀ ਜਾਵੇ, ਇੱਕ ਪੱਤਰਕਾਰ ਜਿਹੜਾ ਆ ਉਹ ਔਖਾ ਹੋ ਕੇ ਬੱਸੇ ਜਾਵੇ, ਸਾਈਕਲ 'ਤੇ ਜਾਵੇ, ਸਕੂਟਰ 'ਤੇ ਜਾਵੇ, ਉਹ ਉਸ ਅਖਬਾਰ ਦੇ ਉਸ ਅਦਾਰੇ ਦੇ ਦਫ਼ਤਰ ਦੇ ਵਿੱਚ ਜਾ ਕੇ ਜਿਹਦੇ ਨਾਲ ਉਹ ਜੁੜਿਆ ਹੁੰਦਾ ਸੀ, ਉੱਥੇ ਜਾ ਕੇ ਖੁਦ ਕੋਲ ਬੈਠ ਕੇ ਆਪਣੀ ਬਕਾਇਦਾ ਜਿਹੜੀ ਆ ਖਬਰ ਲਿਖਵਾ ਕੇ, ਕੰਪੋਜ਼ ਕਰਵਾ ਕੇ ਔਰ ਬਕਾਇਦਾ ਉਹਦੇ ਵਿੱਚੋਂ ਗਲਤੀਆਂ ਕੱਢ ਕੇ ਸਾਰਾ ਕੁਝ ਦੱਸ ਕੇ ਉਹਨੂੰ ਫਿਰ ਫੋਟੋ ਸੈੱਟ ਕਰਵਾ ਕੇ ਫਿਰ ਵਾਪਸ ਪਰਤਦਾ ਹੁੰਦਾ ਸੀ।
ਉਸ ਸਮੇਂ ਜ਼ਿੰਮੇਵਾਰੀ ਵੱਡੀ ਹੁੰਦੀ ਸੀ, ਹਾਲਾਂਕਿ ਹੁਣ ਵੀ ਹੈ।
ਵੱਡੀ ਹੁੰਦੀ ਸੀ। ਦੇਖੋ, ਜ਼ਿੰਮੇਵਾਰੀ ਉਹੀ ਹੈ ਜੋ ਪਹਿਲਾ ਕੰਮ ਸੀ ਪੱਤਰਕਾਰ ਦਾ, ਅੱਜ ਵੀ ਉਹੀ ਹੈ।
ਹਾਂ, ਉਹੀ ਹੈ। ਹੂੰ ਨਿਭਾਉਣ ਦੇ ਵਿੱਚ ਫਰਕ ਆ ਗਿਆ।
ਨਿਭਾਉਣ ਦੇ ਵਿੱਚ ਫਰਕ ਆ ਗਿਆ, ਬੰਦਿਆਂ ਬੰਦਿਆਂ ਦੇ ਵਿੱਚ ਫਰਕ ਆ ਗਿਆ।
ਜੀ ਜੀ
ਉਦੋਂ ਕੀ ਹੁੰਦਾ ਸੀ ਕਿ ਕੋਈ ਦਸਾਂ ਪੰਦਰਾਂ ਪਿੰਡਾਂ ਦੇ ਵਿੱਚ ਇੱਕ ਪੱਤਰਕਾਰ ਹੁੰਦਾ ਸੀ, ਕਿ ਦਸ ਪੰਦਰਾਂ ਪਿੰਡ ਆ, ਇੱਕ ਪੱਤਰਕਾਰ ਹੋਣਾ, ਉਹਨੇ ਵਿਚਾਰੇ ਨੇ ਸਾਰੇ ਪਿੰਡਾਂ ਦੇ ਵਿੱਚ ਘੁੰਮਣਾ ਤੇ ਲੋਕਾਂ ਨੂੰ ਪਤਾ ਹੁੰਦਾ ਸੀ ਕਿ ਉਹ ਫਲਾਣੇ ਦਾ ਮੁੰਡਾ ਜਾਂ ਫਲਾਣੇ ਦਾ ਘਰ ਵਾਲਾ ਜਾਂ ਉਹ ਯਾਰ ਉਹ ਫਲਾਣਾ ਪੱਤਰਕਾਰ ਆ, ਉਹਨੂੰ ਆਪਣੇ ਪ੍ਰੋਗਰਾਮਾਂ 'ਤੇ ਸੱਦੋ, ਉਹਨੂੰ ਆਪਣੀ ਗੱਲ ਦੱਸੋ ਜਾਂ ਉਹ ਤੋਂ ਕੋਈ ਗੱਲ ਪੁੱਛੋ।
ਜੀ। ਹੂੰ ਹੂੰ
ਉਹ ਸਮਝਦੇ ਹੁੰਦੇ ਸੀ ਕਿ ਜਿਹੜਾ ਪੱਤਰਕਾਰ ਹੈ ਨਾ, ਇਹ ਸਾਨੂੰ ਬਿਲਕੁਲ ਸਹੀ ਜਾਣਕਾਰੀ ਦਊ, ਇਹ ਤੋਂ ਜਿਹੜੀ ਗੱਲ ਆਪਾਂ ਪੁੱਛ ਲੈਣੀ ਆ ਉਹ ਪੱਥਰ ਦੀ ਲੀਕ ਹੋਣੀ ਆ।
ਸਹੀ ਜਾਣਕਾਰੀ ਦਊਗਾ। ਹੂੰ
ਔਰ ਉਹ ਲੋਕ ਉਹਦਾ ਇੱਜ਼ਤ ਮਾਣ ਇਸੇ ਕਰਕੇ ਕਰਦੇ ਹੁੰਦੇ ਸੀ। ਹੁਣ ਡਾਕੀਏ ਨੂੰ ਲੋਕੀ ਰੋਕ ਰੋਕ ਕੇ ਚਾਹਾਂ ਕਿਉਂ ਪਿਲਾਉਂਦੇ ਹੁੰਦੇ ਸੀ? ਕਿਉਂਕਿ ਡਾਕੀਆ ਉਹਨਾਂ ਦੇ ਸੁੱਖ ਸੁਨੇਹੇ ਲੈ ਕੇ ਆਉਂਦਾ ਹੁੰਦਾ ਸੀ ਤੇ ਉਹਨਾਂ ਦੇ ਸੁੱਖ ਸੁਨੇਹੇ ਪਹੁੰਚਾਉਂਦਾ ਵੀ ਹੁੰਦਾ ਸੀ।
ਲੈ ਕੇ ਆਉਂਦਾ ਸੀ।
ਇਸੇ ਤਰ੍ਹਾਂ ਹੀ ਇੱਕ ਪੱਤਰਕਾਰ ਜਿਹੜਾ ਹੈ ਉਹ ਲੋਕਾਂ ਦੇ ਦੁੱਖ ਸੁੱਖ ਅਖਬਾਰਾਂ ਦੇ ਵਿੱਚ ਛਾਪਿਆ ਕਰਦਾ ਸੀ ਤੇ ਉਹਨਾਂ ਦੇ ਹੱਕ ਪੱਖ ਦੀਆਂ ਗੱਲਾਂ ਜਿਹੜੀਆਂ ਉਹ ਅੱਗੇ ਸਰਕਾਰੀ ਦਰਬਾਰੇ ਲੈ ਕੇ ਜਾਂਦਾ ਹੁੰਦਾ ਸੀ।
ਹੂੰ ਹੂੰ
ਹੁਣ ਉਹਦੇ ਕਦਰ ਸਾਰਾ ਪੰਦਰਾਂ ਪਿੰਡਾਂ ਦਾ ਜਿੰਨਾ ਵੀ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਜਿੰਨਾ ਵੀ ਲਾਣਾ ਹੁੰਦਾ ਸੀ, ਸਾਰਾ ਕਰਦਾ ਹੁੰਦਾ ਸੀ।
ਅੱਜ ਹਾਲਾਤ ਕੀ ਹੈ? ਅੱਜ ਹਾਲਾਤ ਇਹ ਹੈ ਕਿ ਉਹਨਾਂ ਪੰਦਰਾਂ ਪਿੰਡਾਂ ਦੇ ਵਿੱਚ ਪੰਦਰਾਂ ਸੌ ਪੱਤਰਕਾਰ ਆ।
ਹੂੰ ਹੈ।
ਹੁਣ ਕਿਹਦੀ ਕਿਹਦੀ ਲੋਕ ਇੱਜ਼ਤ ਕਰਨ?
ਬਿਲਕੁਲ।
ਹੁਣ ਇੱਥੇ ਬਹੁਤਾਤ ਹੋ ਗਈ, ਇੱਥੇ ਕੁਆਂਟੀਟੀ ਜਿਹੜੀ ਹੈ ਨਾ, ਮਿਕਦਾਰ ਔਰ ਜਿਹੜੀ ਇਹ ਗਿਣਤੀਆਂ ਮਿਣਤੀਆਂ ਉਹ ਜ਼ਿਆਦਾ ਵੱਧ ਗਈਆਂ।
ਵੱਧ ਚੁੱਕੀਆਂ ਨੇ।
ਹੁਣ ਜਦੋਂ ਤੁਸੀਂ ਇਹ ਦੇਖਿਓ ਵੀ ਕਿਸੇ ਵੀ ਚੀਜ਼ ਦੀ ਜਦੋਂ ਗਿਣਤੀ ਵੱਧਦੀ ਹੈ, ਉਹਦੀ ਗੁਣਵੱਤਾ ਘਟ ਜਾਂਦੀ ਹੈ।
ਹੂੰ।
ਹੁਣ ਸਾਡੀ ਇੱਥੇ ਪੱਤਰਕਾਰੀ ਦੇ ਵਿੱਚੋਂ ਗੁਣਵੱਤਾ ਖਤਮ ਹੋ ਗਈ। ਹੁਣ ਉਹ ਗੁਣ ਜਿਹੜਾ ਆ ਉਹ ਮਨਫੀ ਹੋ ਗਿਆ। ਹੁਣ ਜੋ ਜ਼ਿੰਮੇਵਾਰੀਆਂ ਉਹ ਮਨਫੀ ਹੋ ਗਈਆਂ। ਕੋਈ ਕਿਸੇ ਸਮੇਂ ਪੱਤਰਕਾਰਾਂ ਦੀ ਟੌਰ ਹੁੰਦੀ ਸੀ, ਪੱਤਰਕਾਰਾਂ ਤੋਂ ਲੋਕ ਡਰਦੇ ਹੁੰਦੇ ਸੀ, ਚਾਹੇ ਉਹ ਸਰਕਾਰੀ ਦਰਬਾਰੇ ਕੋਈ ਮਹਿਕਮਾ ਹੋਵੇ ਜਾਂ ਪੁਲਿਸ ਮਹਿਕਮਾ ਹੋਵੇ, ਕੋਈ ਵੀ ਹੋਵੇ, ਪੱਤਰਕਾਰਾਂ ਦੀ ਇੱਜ਼ਤ ਹੁੰਦੀ ਸੀ।
ਹੁੰਦੀ ਸੀ।
ਅੱਜ ਕੱਲ੍ਹ ਪੱਤਰਕਾਰ ਖੜ੍ਹੇ ਖੜ੍ਹੇ ਮੁੜੇ ਆਉਂਦੇ ਆ।
ਹੂੰ।
ਅੱਜ ਕੱਲ੍ਹ ਉਹਨਾਂ ਨੂੰ ਕੋਈ ਅੰਦਰ ਨਹੀਂ ਵਾੜਦਾ, ਉਹ ਅੰਦਰ ਜਾ ਵੀ ਨਹੀਂ ਸਕਦੇ।
ਜੀ। ਬਿਲਕੁਲ।
ਹੁਣ ਦੇਖੋ ਇਹ ਇਹ ਘੱਟ ਇਹ ਹੋਇਆ ਕਿਉਂ ਆ? ਇਸ ਕਰਕੇ ਇੱਕ ਤੇ ਸਾਡੀ ਬਹੁਤਾਤ ਬਹੁਤ ਹੋ ਗਈ, ਹਰ ਇੱਕ ਬੰਦਾ ਪੱਤਰਕਾਰ ਬਣ ਗਿਆ, ਚਾਹੇ ਉਹਨੂੰ ਉਹਦੇ ਗੁਣ ਪਤਾ ਹੋਣ, ਉਹਦੀਆਂ ਜ਼ਿੰਮੇਵਾਰੀਆਂ ਪਤਾ ਹੋਣ, ਉਹਦੀਆਂ ਡਿਊਟੀਆਂ ਐਂਡ ਰਿਸਪੌਂਸਿਬਿਲਟੀਜ਼ ਜੋ ਹੁੰਦੀਆਂ ਉਹਨਾਂ ਨੂੰ ਪਤਾ ਹੋਵੇ ਤੇ ਜਾਂ ਨਾ ਪਤਾ ਹੋਵੇ, ਪਰ ਫਿਰ ਵੀ ਉਹ ਪੱਤਰਕਾਰ ਹੈ।
ਜੀ। ਹੂੰ। ਹੂੰ। ਹੂੰ।
ਆਪਣੀਆਂ ਗੱਡੀਆਂ ਦੇ, ਸਕੂਟਰਾਂ ਦੇ, ਮੋਟਰਸਾਈਕਲਾਂ ਦੇ ਉੱਪਰ ਪ੍ਰੈਸ ਲਿਖਾਉਣ ਦਾ ਜਿਹੜਾ ਸ਼ੌਂਕ ਆ, ਚਾਅ ਆ ਜਿਹੜਾ ਲੋਕਾਂ ਨੂੰ, ਉਹ ਲੋਕਾਂ ਨੂੰ ਅੱਜ ਪੱਤਰਕਾਰ ਬਣਾਈ ਬੈਠਾ ਹੈ।
ਹੂੰ। ਅੱਛਾ ਜੋਗੀ ਜੀ, ਹੁਣ ਬਹੁਤ ਸਾਰੇ ਲੋਕ ਆਪਣੀ ਗੱਡੀਆਂ ਦੇ ਉੱਤੇ, ਆਪਣੇ ਵਾਹਨਾਂ ਦੇ ਉੱਤੇ ਪ੍ਰੈਸ ਲਿਖਾਉਂਦੇ ਨੇ, ਮੀਡੀਆ ਲਿਖਾਉਂਦੇ ਨੇ, ਐਡੀਟਰ ਇਨ ਚੀਫ, ਜੋ ਜੋ ਵੀ ਉਹਨਾਂ ਦਾ ਅਹੁਦਾ ਹੁੰਦਾ ਉਹ ਲਿਖਵਾਉਂਦੇ ਨੇ।
ਹੂੰ
ਕਹਿੰਦੇ ਨੇ ਕਿ ਇਹ ਕਾਨੂੰਨ ਕਾਨੂੰਨੀ ਤੌਰ 'ਤੇ ਲੀਗਲ ਨਹੀਂ ਹੈ।
ਇਹ ਗਲਤ ਹੈ। ਕਾਨੂੰਨੀ ਤੌਰ 'ਤੇ ਜਿਹੜੀਆਂ ਚੀਜ਼ਾਂ ਇੱਥੇ ਹੁੰਦੀਆਂ ਉਹ ਤਾਂ ਹੋ ਹੀ ਨਹੀਂ ਰਹੀਆਂ, ਜਿੰਨੀਆਂ ਗੈਰ ਕਾਨੂੰਨੀ ਚੀਜ਼ਾਂ। ਹੁਣ ਜੇਕਰ ਤੁਸੀਂ ਗੱਲ ਕਰੋ ਕਾਨੂੰਨ ਦੀ, ਬਹੁਤ ਸਾਰੇ ਲੋਕਾਂ ਨੇ ਆਪਣੀਆਂ ਪ੍ਰਾਈਵੇਟ ਗੱਡੀਆਂ ਦੇ ਉੱਪਰ ਪੁਲਿਸ, ਆਰਮੀ, ਡਾਕਟਰ, ਕਈ ਕੁਛ ਲਿਖਾਇਆ ਹੁੰਦਾ, ਠੀਕ ਹੈ ਨਾ।
ਹੂੰ। ਵੀ ਆਈ ਪੀ। ਹੂੰ। ਹੂੰ।
ਹੁਣ ਤੁਸੀਂ ਇਹ ਦੇਖੋ ਕੀ ਇਹ ਲਿਖਾ ਸਕਦੇ ਆ ਆਪਣੀਆਂ ਪ੍ਰਾਈਵੇਟ ਗੱਡੀਆਂ ਦੇ ਉੱਪਰ ਆ?
ਹੂੰ।
ਕੀ ਇਹ ਲਿਖਾ ਸਕਦੇ ਆ? ਇਹ ਲਿਖਾ ਨਹੀਂ ਸਕਦੇ, ਪਰ ਲਿਖਾਈ ਫਿਰਦੇ ਆ।
ਅੱਛਾ।
ਹੁਣ ਉਹ ਪੁੱਛੇ ਕੌਣ ਉਹਨਾਂ ਨੂੰ ਅੱਗੇ ਰੋਕ ਕੇ?
ਹੂੰ।
ਜਿਸ ਗੱਡੀ ਦੇ ਉੱਪਰ ਪ੍ਰੈਸ ਲਿਖਿਆ ਹੁੰਦਾ ਉਹਦੇ ਕੋਲੋਂ ਤਾਂ ਪੁਲਿਸ ਵਾਲੇ ਪਿੱਛੇ ਹਟ ਜਾਂਦੇ, ਉਹ ਵੀ ਆਪਣੀ ਜ਼ਿੰਮੇਵਾਰੀ ਤੋਂ ਪਰੇ ਹੋ ਗਏ।
ਜੀ। ਹੂੰ।
ਨਹੀਂ ਤਾਂ ਰੋਕੋ ਉਹਨੂੰ।
ਲੋਕ ਲਿਖਵਾਉਂਦੇ ਵੀ ਤਾਂ ਹੀ ਹੈ ਜ਼ਿਆਦਾਤਰ।
ਹਾਂ, ਇਹ ਇਸੇ ਕਰਕੇ ਕਿ ਤੁਸੀਂ ਆਪਣੀਆਂ ਗੱਡੀਆਂ ਜਿੱਦਾਂ ਮਰਜ਼ੀ ਲਈ ਫਿਰੋ, ਖੋਰੇ ਇਹ ਤੁਹਾਨੂੰ ਢਿੱਲ ਮਿਲ ਜਾਂਦੀ।
ਹੂੰ।
ਇੱਕ ਗੱਲ ਹੋਰ ਵੀ ਦੇਖਿਓ, ਸਾਡੇ ਪੱਤਰਕਾਰ ਭਰਾ ਜਿਹੜੇ ਹੈਗੇ ਆ, ਬਹੁਤੇ ਆਪਾਂ ਦੇਖੇ ਆ, ਸਾਰੇ ਨਹੀਂ, ਰੂਲਸ ਦੀ ਅਸੀਂ ਪਰਵਾਹ ਨਹੀਂ ਕਰਦੇ। ਅਸੀਂ ਇਹ ਕਹਿ ਦਿੰਦੇ ਹਾਂ ਕਿ ਸਾਨੂੰ ਜੇਕਰ ਸਾਡੇ ਅਦਾਰੇ ਨੇ ਸਾਡਾ ਕਾਰਡ ਜੇਬ ਦੇ ਵਿੱਚ ਪਾ ਦਿੱਤਾ ਤੇ ਖੌਰੇ ਅਸੀਂ ਰੂਲ ਤੋੜਨ ਦੇ ਲਈ ਸਾਨੂੰ ਉਹਨਾਂ ਨੇ ਛੁੱਟੀ ਦੇ ਦਿੱਤੀ ਹੈ।
ਅਸੀਂ ਲਾਇਸੈਂਸ ਦੀ ਥਾਂ ਕਾਰਡ ਦਿਖਾ ਦਿੰਦੇ ਹਾਂ।
ਹਾਂ, ਅਸੀਂ ਦਿਖਾਉਂਦੇ ਹਾਂ।
ਜੀ। ਹੂੰ।
ਔਰ ਦੂਸਰਾ, ਅਸੀਂ ਲਾਲ ਬੱਤੀ ਦੀ ਪਰਵਾਹ ਨਹੀਂ ਕਰਦੇ।
ਹੂੰ।
ਅਸੀਂ ਕਦੇ ਹੈਲਮਟ ਨਹੀਂ ਪਾਇਆ, ਅਸੀਂ ਕਦੇ ਸੀਟ ਬੈਲਟ ਨਹੀਂ ਲਾਈ, ਅਸੀਂ ਕਦੇ ਕੀ ਗੱਲ ਪਾਈ। ਜਿਹੜਾ ਹੈਲਮਟ ਆ ਉਹ ਪੁਲਿਸ ਨੂੰ ਦਿਖਾਉਣ ਦੇ ਵਾਸਤੇ ਹੁੰਦਾ।
ਹੂੰ।
ਤੁਹਾਨੂੰ ਜੇ ਪੱਤਰਕਾਰੀ ਦਾ ਕਾਰਡ ਮਿਲ ਗਿਆ ਤਾਂ ਕੀ ਗੱਲ ਤੁਹਾਡੇ ਸਿਰ ਤੇ ਸੱਟ ਨਹੀਂ ਲੱਗ ਸਕਦੀ?
ਹੂੰ।
ਤੁਸੀਂ ਸੀਟ ਬੈਲਟ ਨਹੀਂ ਲਾਈ ਤਾਂ ਇਹਦਾ ਫਾਇਦਾ ਪੁਲਿਸ ਵਾਲੇ ਨੂੰ ਹੈ ਜਾਂ ਤੁਹਾਨੂੰ ਆ?
ਇਹਨਾਂ ਚੀਜ਼ਾਂ ਦੇ ਕਰਕੇ ਹੀ ਸਾਡਾ ਇੱਜ਼ਤ ਮਾਣ ਜਿਹੜਾ ਹੈ, ਪੱਤਰਕਾਰਤਾ ਦਾ ਜੋ ਮਿਆਰ ਹੈ, ਉਹ ਡਿੱਗਿਆ ਹੈ। ਸਾਨੂੰ ਇਹਨੂੰ ਉੱਪਰ ਚੱਕਣ ਦੀ ਲੋੜ ਹੈ। ਪੱਤਰਕਾਰੀ ਇਹ ਨਹੀਂ ਹੈ ਕਿ ਤੁਸੀਂ ਸੀਟ ਬੈਲਟ ਨਹੀਂ ਲਾਉਂਦੇ, ਤੁਸੀਂ ਹੈਲਮਟ ਨਹੀਂ ਪਾਉਂਦੇ ਤੇ ਇਹ ਪੱਤਰਕਾਰੀ ਹੈ।
ਹੂੰ।
ਪੱਤਰਕਾਰੀ ਤਾਂ ਉਹ ਹੈ ਕਿ ਜਿਹੜੀ ਚੀਜ਼ ਲੋਕਾਂ ਨੂੰ ਚਾਹੀਦੀ ਹੈ ਉਹ ਖੋਜ ਕਰੋ। ਔਰ ਇੱਕ ਰਿਸਰਚਰ ਵੀ ਹੁੰਦਾ ਹੈ ਪੱਤਰਕਾਰ ਜਿਹੜਾ, ਉਹ ਚੀਜ਼ ਨੂੰ ਜਾਵੇ, ਉਹਦੀਆਂ ਅੱਖਾਂ ਜਿਹੜੀਆਂ ਪ੍ਰਮਾਤਮਾ ਨੇ ਦਿੱਤੀਆਂ ਹੋਈਆਂ ਪੱਤਰਕਾਰ ਦੀਆਂ, ਉਹ ਬਾਕੀਆਂ ਦੀਆਂ ਅੱਖਾਂ ਦੇ ਨਾਲ ਦੀਆਂ ਨਹੀਂ ਆ।
ਹੂੰ।
ਉਹ ਲੋਕਾਂ ਨੇ ਹੋਰ ਪਾਸੇ, ਪੱਤਰਕਾਰ ਨੇ ਹੋਰ ਪਾਸੇ ਦੇਖਣਾ, ਲੋਕਾਂ ਦੇ ਲਾਹੇ ਦੀ ਗੱਲ ਲੱਭ ਕੇ ਲਿਆ ਕੇ, ਔਰ ਜਿਹੜੀ ਸਰਕਾਰ ਵੀ ਅੱਖੋਂ ਪਰੋਖੇ ਕਰਦੀ ਹੋਵੇ, ਲਿਆ ਕੇ ਲੋਕਾਂ ਦੇ ਸਾਹਮਣੇ ਰੱਖ ਦੇਣੀ, ਇਹ ਪੱਤਰਕਾਰੀ ਹੈ।
ਹੋਰ ਪਾਸੇ ਦੇਖਣਾ। ਹੂੰ।
ਕਿਸੇ ਦੀ ਗੱਲ ਦੇ ਉੱਪਰ ਪਰਦਾ ਪਾ ਦੇਣਾ, ਮਿੱਟੀ ਪਾ ਦੇਣੀ ਕੁਝ ਕੁ ਪੈਸੇ ਲੈ ਕੇ, ਇਹ ਪੱਤਰਕਾਰੀ ਥੋੜ੍ਹਾ।
ਹੂੰ।
ਪੱਤਰਕਾਰੀ ਦੇ ਜਿਹੜੇ ਗੁਣ ਆ ਉਹ ਪੱਤਰਕਾਰਾਂ ਦੇ ਵਿੱਚ ਘਟਦੇ ਜਾ ਰਹੇ, ਇਸੇ ਕਰਕੇ ਸਾਡੀ ਗੁਣਵੱਤਾ ਘਟ ਗਈ ਹੈ ਔਰ ਨਾਲ ਦੀ ਨਾਲ ਸਾਡਾ ਇੱਜ਼ਤ ਮਾਣ ਵੀ ਘਟਿਆ।
ਤੁਸੀਂ ਕਾਰਡ ਦੀ ਗੱਲ ਕੀਤੀ, ਪਛਾਣ ਦੇ ਤੌਰ 'ਤੇ ਅਦਾਰਿਆਂ ਵੱਲੋਂ ਕਾਰਡ ਜਿਹੜੇ ਨੇ ਉਹ ਦੇ ਦਿੱਤੇ ਜਾਂਦੇ ਨੇ, ਜੋ ਕੋਈ ਵੀ ਪੱਤਰਕਾਰ ਹੁੰਦਾ ਜਾਂ ਕਿਸੇ ਮੀਡੀਆ ਅਦਾਰੇ ਦੇ ਵਿੱਚ ਕੰਮ ਕਰਦਾ ਹੁੰਦਾ। ਹੁਣ ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜਿਹੜੇ ਕਿ ਪੈਸੇ ਦੇ ਕੇ ਜਾਂ ਫਿਰ ਕਹਿ ਲਓ ਕਿ ਸਿਫਾਰਿਸ਼ ਦੇ ਤੌਰ 'ਤੇ ਆਪਣੇ ਕਾਰਡ ਬਣਵਾ ਲੈਂਦੇ ਆ, ਸਿਰਫ ਦਿਖਾਉਣ ਨੂੰ, ਸਿਰਫ ਦਿਖਾਉਣ ਨੂੰ।
ਬਣਦੇ ਆ ਬਣਦੇ ਆ ਜੀ।
ਅੱਜ ਕੱਲ੍ਹ ਇਹ ਵੀ ਹੋ ਰਿਹਾ ਹੈ ਅਤੇ ਇਹ ਵੀ ਗੱਲ ਹੈ ਕਿ ਉਹ ਕਾਰਡ ਸਿਰਫ ਪੁਲਿਸ ਨੂੰ ਦਿਖਾਉਣ ਨੂੰ, ਨਾਕਿਆਂ ਤੋਂ ਬਚਣ ਨੂੰ, ਜਾਂ ਫਿਰ ਇੱਕ ਕਹਿ ਲਓ ਕਿ ਆਪਣਾ ਦਿਖਾਉਣ ਨੂੰ ਕਿ ਹਾਂ ਬਈ ਸਾਨੂੰ ਵੀ ਕੋਈ ਜਾਣਦਾ ਜਾਂ ਫਿਰ ਅਸੀਂ ਵੀ ਕੁਝ ਕਰ ਸਕਦੇ ਹਾਂ, ਜਾਂ ਫਿਰ ਪੁਲਿਸ ਨੂੰ ਦਿਖਾਉਣ ਨੂੰ, ਜਾਂ ਫਿਰ ਕਿਤੇ ਕੋਈ ਝਗੜਾ ਹੋ ਜਾਵੇ ਤਾਂ ਉਹਨੂੰ ਦਿਖਾਉਣ ਨੂੰ, ਆਹ ਸਾਰੀਆਂ ਚੀਜ਼ਾਂ ਕਰਨ ਨੂੰ ਉਹਨਾਂ ਨੇ ਕਾਰਡ ਜਿਹੜੇ ਆ ਉਹ ਰੱਖੇ ਹੋਏ ਨੇ।
ਆ ਇੱਕ ਜਿਹੜੀ ਗੱਲ ਕੀਤੀ ਨਾ ਤੁਸੀਂ ਝਗੜਾ, ਝਗੜਿਆਂ ਦੇ ਵੇਲੇ ਦਿਖਾਉਣ ਨੂੰ, ਪੱਤਰਕਾਰ ਇੰਨੀ ਗੱਲ ਇਹ ਇਹ ਸਮਝ ਲੈਣ ਕਿ ਸਾਡੀ ਜਿਹੜੀ ਪੱਤਰਕਾਰਤਾ ਆ, ਅਸੀਂ ਲੋਕ ਕੀ ਹੈ, ਅਸੀਂ ਸ਼ੀਸ਼ਾ ਦਿਖਾਉਣਾ ਹੈ ਕਿ ਆਹ ਦੇਖੋ ਹੈ ਨਾ ਜੀ, ਤੁਸੀਂ ਇੱਦਾਂ ਦੇ ਲੱਗਦੇ ਹੋ, ਠੀਕ।
ਹੂੰ। ਹੂੰ। ਹੂੰ।
ਅਸੀਂ ਇਹਨਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਤੁਹਾਨੂੰ ਆਹ ਹੋਣਾ ਚਾਹੀਦਾ ਹੈ, ਤੁਸੀਂ ਇੱਦਾਂ ਕਰ ਲਓ। ਅਸੀਂ ਡਿਸੀਜਨ ਮੇਕਰ ਨਹੀਂ ਹੈਗੇ, ਅਸੀਂ ਆਪਣਾ ਕੋਈ ਡਿਸੀਜਨ ਨਹੀਂ ਦੇ ਸਕਦੇ।
ਹੂੰ।
ਅਸੀਂ ਤਾਂ ਸਿਰਫ ਤੁਹਾਨੂੰ ਦਿਖਾ ਸਕਦੇ ਕਿ ਸਮਾਜ ਤੇਰੀ ਆਹ ਤਸਵੀਰ ਆ, ਸਮਾਜ ਦੇ ਵਿੱਚ ਕੀ ਹੋਵੇ ਕੀ ਨਾ ਹੋਵੇ ਇਹ ਸਾਡੀ ਜ਼ਿੰਮੇਵਾਰੀ ਨਹੀਂ ਹੈ।
ਹੂੰ।
ਸਮਾਜ ਦੇ ਵਿੱਚ ਕੁਝ ਨਾ ਕੁਝ ਚੰਗਾ ਹੁੰਦਾ ਰਹੇ, ਉਹਦੇ ਵਾਸਤੇ ਯਤਨ ਕਰਨੇ ਪੱਤਰਕਾਰਤਾ ਆ।
ਜੀ।
ਸਮਾਜ ਨੂੰ ਅਸੀਂ ਇਹ ਨਹੀਂ ਦੱਸ ਸਕਦੇ ਕਿ ਆਹ ਸਾਡਾ ਫੈਸਲਾ ਤੁਸੀਂ ਇੱਦਾਂ ਕਰੋ।
ਹੂੰ।
ਅਸੀਂ ਜੱਜ ਨਹੀਂ ਹੈ, ਅਸੀਂ ਵਕੀਲ ਹਾਂ। ਅਸੀਂ ਉਹਨਾਂ ਦੇ ਵਾਸਤੇ, ਉਹਨਾਂ ਦੇ ਹੱਕਾਂ ਦੇ ਵਾਸਤੇ ਲੜ ਝਗੜ ਸਕਦੇ ਹਾਂ। ਪਰ ਸਾਡੇ ਪੱਤਰਕਾਰ ਅੱਜ ਪੰਚ ਸਰਪੰਚ ਬਣਦੇ ਆ, ਚੌਂਕੀਆਂ ਥਾਣੇ ਦੇ ਵਿੱਚ ਜਾ ਕੇ ਫੈਸਲੇ ਕਰਾਉਂਦੇ ਆ।
ਜੀ।
ਉਹਨਾਂ ਕੋਲ ਅਧਿਕਾਰ ਕੀ ਹੈ?
ਹੂੰ।
ਕੋਈ ਰਾਈਟ ਹੈ? ਹਾਂ, ਜਿੱਥੇ ਦੋ ਭਰਾ ਲੜਦੇ ਹੋਣ, ਇੱਕ ਭਰਾ ਆਪਸ ਦੇ ਵਿੱਚ ਕੋਈ ਵੀ ਹੋਵੇ, ਚਾਹੇ ਪੰਚ ਸਰਪੰਚ ਨਾ ਵੀ ਹੋਵੇ, ਉਹ ਸਮਝੌਤਾ ਤਾਂ ਕਰਾ ਦੇਵੇ, ਪਰ ਕੁਰਸੀ ਮੱਲ ਕੇ ਬੈਠਣ ਦੇ ਲਈ ਤੁਸੀਂ ਪੱਤਰਕਾਰਤਾ ਦਾ ਆਪਣਾ ਕਾਰਡ ਜੇਬ ਦੇ ਵਿੱਚ ਪਾ ਕੇ ਇਹ ਧੌਂਸ ਕੋਈ ਪੱਤਰਕਾਰੀ ਹੈ?
ਹੂੰ। ਹੂੰ।
ਇੱਥੋਂ ਤੱਕ ਤਾਂ ਬਲੈਕਮੇਲਿੰਗਾਂ ਵੀ ਹੁੰਦੀਆਂ।
ਬਲੈਕਮੇਲਿੰਗਾਂ ਹੁੰਦੀਆਂ, ਉਹੀ ਗੱਲ ਹੈ, ਪੈਸੇ ਲਏ ਜਾਂਦੇ ਨੇ ਅਤੇ ਫਿਰ ਖਬਰ ਜਿਹੜੀ ਹੈ ਉਹ ਖਿਲਾਫ ਵੀ ਲਗਾ ਦਿੱਤੀ ਜਾਂਦੀ ਹੈ ਅਤੇ ਫਿਰ ਕਿਹਾ ਜਾਂਦਾ ਕਿ ਜੇਕਰ ਪੈਸੇ ਨਾ ਦਿੱਤੇ ਤਾਂ ਫਿਰ ਖਬਰ ਜਿਹੜੀ ਹੈ ਉਹ ਹੋਰ ਖਿਲਾਫ ਕਰਕੇ ਲਗਾਈ ਜਾਵੇਗੀ।
ਹਾਂ, ਆਹੀ ਤਾਂ ਗੱਲ ਹੈ ਜੀ। ਤੁਸੀਂ ਕਿਸੇ ਨੂੰ ਡਰਾ ਧਮਕਾ ਕੇ ਪੈਸੇ ਲੈ ਲੈਣੇ, ਇਹ ਪੱਤਰਕਾਰਿਤਾ ਨਹੀਂ ਹੈ, ਪੱਤਰਕਾਰੀ ਨਹੀਂ ਹੈ ਇਹਨੂੰ ਆਪਾਂ ਕਹਿ ਸਕਦੇ।
ਹੂੰ।
ਇਹ ਤਾਂ ਇੱਕ ਤੁਸੀਂ ਇੱਕ ਕੀ ਕਹਿੰਦੇ ਹੁੰਦੇ, ਸੁਧਰੇ ਹੋਏ, ਇੱਕ ਸੁਧਰੇ ਹੋਏ ਤੁਸੀਂ ਇੱਕ ਬਲੈਕਮੇਲਰ ਜਿਹੇ ਹੋ ਗਏ, ਹੈ ਨਾ, ਕਿ ਤੁਸੀਂ ਇੱਕ ਆੜ ਲੈ ਲਈ ਆ, ਇੱਕ ਪਰਦਾ ਪਾ ਲਿਆ।
ਹੂੰ ਜੀ।
ਹੁਣ ਜਿਹੜਾ ਪੱਤਰਕਾਰ ਆ ਉਹ ਤਾਂ ਜੋ ਸੱਚ ਹੈਗਾ ਫਿਰ ਛਾਪ ਦੇਵੇ ਜਾਂ ਉਹਨੂੰ ਦਿਖਾ ਦੇਵੇ।
ਹੂੰ
ਤੇ ਜੇਕਰ ਤੁਸੀਂ ਕਿਸੇ ਥਾਂ ਤੇ ਜਾਂਦੇ ਹੋ, ਕੋਈ ਖਬਰ ਤੁਸੀਂ ਕਰਕੇ ਆਉਂਦੇ, ਤੁਸੀਂ ਛਾਪਦੇ ਵੀ ਨਹੀਂ, ਤੁਸੀਂ ਉਹਨੂੰ ਕਿਸੇ ਚੈਨਲ ਤੇ ਪੇਸ਼ ਵੀ ਨਹੀਂ ਕਰਦੇ, ਤੇ ਤੁਹਾਡਾ ਇਹਦਾ ਮਤਲਬ ਕਿਤੇ ਨਾ ਕਿਤੇ ਵਿੱਚ ਵਿਚਾਲੇ ਲੈ ਦੇ ਕੇ ਕੁਝ ਮਸਲਾ ਐਸਾ ਹੱਲ ਹੋ ਗਿਆ ਕਿ ਤੁਸੀਂ ਉਸ ਖਬਰ ਨੂੰ ਪਾਸੇ ਕਰ ਦਿੱਤਾ। ਜਿਹੜਾ ਬੰਦਾ ਪੈਸੇ ਲੈ ਕੇ ਖਬਰਾਂ ਦਿਖਾਉਂਦਾ ਤੇ ਜਾਂ ਪੈਸੇ ਲੈ ਕੇ ਨਹੀਂ ਦਿਖਾਉਂਦਾ, ਉਹ ਪੱਤਰਕਾਰ ਨਹੀਂ ਹੋ ਸਕਦਾ, ਉਹ ਕੋਈ ਵਪਾਰੀ ਹੋ ਸਕਦਾ, ਉਹ ਬਲੈਕਮੇਲਰ ਤਾਂ ਹੋ ਸਕਦਾ, ਪਰ ਉਹ ਇੱਕ ਪੱਤਰਕਾਰਤਾ ਦਾ ਇੱਕ ਜੋ ਸਾਡਾ ਏਮ ਹੈ, ਜੋ ਨਿਸ਼ਾਨਾ ਆ, ਜੋ ਸਾਡੇ ਉਦੇਸ਼ ਹੈ, ਉਹਨਾਂ ਦੀ ਪੂਰਤੀ ਕਰਨ ਵਾਲਾ ਇੱਕ ਸਫਲ ਇਨਸਾਨ, ਇੱਕ ਚੰਗਾ ਕਲਮਕਾਰ ਨਹੀਂ ਹੋ ਸਕਦਾ।
ਹੂੰ ਲੋਕ ਤਾਂ ਚਲੋ ਆਪਣੀਆਂ ਖਬਰਾਂ ਲਵਾਉਂਦੇ ਨੇ, ਬਹੁਤ ਸਾਰੇ ਲੋਕ ਅੱਜ ਕੱਲ੍ਹ ਪੈਸੇ ਦੇ ਕੇ ਵੀ ਆਪਣੀਆਂ ਖਬਰਾਂ ਲਵਾਉਂਦੇ ਨੇ।
ਅੱਛਾ, ਹਾਂ, ਇਹ ਇਹ ਗੱਲ ਵੀ ਕਰਨ ਵਾਲੀ ਆ।
ਜੀ।
ਬਹੁਤ ਸਾਰੇ ਲੋਕ ਐਸੇ ਆ, ਪ੍ਰੋਗਰਾਮ ਕਰਾਉਂਦੇ ਆ, ਕਿਸੇ ਪੱਤਰਕਾਰ ਨੂੰ ਸੱਦਦੇ ਆ, ਆਓ ਜੀ ਸਾਡੇ ਕੋਲ।
ਹੂੰ ਹੂੰ
ਉਹ ਆਉਂਦਾ ਵਿਚਾਰਾ ਆਪਣੀ ਕਾਰ ਸਕੂਟਰ ਦੇ ਵਿੱਚ ਜਿੱਦਾਂ ਮਰਜ਼ੀ ਜਾਵੇ, ਉਹ ਆਉਂਦਾ, ਉਹਨੂੰ ਕਹਿੰਦੇ ਆਹ ਲੈ ਫੜ ਬਈ ਹਜ਼ਾਰ ਰੁਪਈਆ, ਤੂੰ ਸਾਡੀ ਖਬਰ ਲਾ। ਉਹ ਖਬਰ ਲਾ ਲੂ ਕੇ ਚੱਲ ਚੱਲ ਜਾਂਦਾ। ਇਹ ਸਵਾਦ ਜਿਹੜਾ ਇਹ ਹੱਡ ਚਸਕਾ ਕਈਆਂ ਨੂੰ ਪੈ ਗਿਆ।
ਜੀ।
ਜਦੋਂ ਕਿਤੇ ਪ੍ਰੋਗਰਾਮ ਹੁੰਦੇ ਆ, ਸਮਾਗਮ ਹੁੰਦੇ ਆ ਵੱਡੇ ਵੱਡੇ, ਉਧਰੋਂ ਟੈਂਟ ਵਾਲੇ ਟੈਂਟ ਚੱਕਣ ਡਏ ਹੁੰਦੇ, ਕੁਰਸੀਆਂ ਸਾਂਭਣ ਡਏ ਹੁੰਦੇ, ਪੱਤਰਕਾਰ ਕੋਲ ਆਣ ਕੇ ਖੜ੍ਹੇ ਹੁੰਦੇ, ਭਾਜੀ ਹੁਣ ਸਾਨੂੰ ਵੀ ਤੋਰੋ, ਤੁਹਾਡੇ ਹੁਣ ਪੈਰ ਲਾ ਦੇਣ ਵੀ ਤੁਹਾਡੇ ਪੈਰ ਹੈ ਨਹੀਂਗੇ, ਤੁਰ ਜਾਓ ਤੁਸੀਂ, ਹੈ ਨਾ, ਵੀ ਤੁਹਾਨੂੰ ਹੁਣ ਟਾਇਰ ਲਾ ਕੇ ਦੇਣੇ ਆ।
ਜੀ। ਹੂੰ <laughs> ਤੁਸੀਂ ਜਾਓ ਜੀ। ਹੂੰ
ਪਰ ਉਹ ਤੋਰੋ, ਜਿਹੜਾ ਤੋਰੋ ਲਫ਼ਜ਼ ਹੈ ਉਹਨਾਂ ਦੇ ਵਾਸਤੇ, ਉਹਨਾਂ ਦੇ ਵਾਸਤੇ ਇਹ ਹੈ ਕਿ ਇਸ ਸੰਸਥਾ ਦਾ ਪ੍ਰਧਾਨ ਆਪਣੀ ਜੇਬ ਦੇ ਵਿੱਚ ਹੱਥ ਪਾਵੇ ਤੇ ਸਾਨੂੰ ਕੋਈ ਗਾਂਧੀ ਦੀ ਤਸਵੀਰ ਵਾਲੇ ਕਾਗਜ਼ ਫੜਾਵੇ ਤੇ ਅਸੀਂ ਜਾ ਕੇ ਆਪਣਾ ਕੰਮ ਕਰੀਏ।
ਹੂੰ ਹੂੰ ਹੂੰ
ਇਹ ਪੱਤਰਕਾਰਤਾ ਨਹੀਂ ਹੈ। ਇਹਨੇ ਪੱਤਰਕਾਰਾਂ ਦਾ ਮਾਣ ਸਨਮਾਨ ਘਟਾਇਆ। ਇਸੇ ਕਰਕੇ ਹੀ ਵੱਡੇ ਅਧਿਕਾਰੀ ਤੋਂ ਲੈ ਕੇ ਛੋਟਿਆਂ ਤੱਕ ਸੰਸਕਾਰੀ ਪੱਤਰਕਾਰਾਂ ਨੂੰ ਸਮਝਿਆ ਨਹੀਂ ਜਾਂਦਾ, ਪੱਤਰਕਾਰਾਂ ਨੂੰ ਉਹ ਇੱਜ਼ਤ ਮਾਣ ਨਹੀਂ ਮਿਲਦੀ, ਪੱਤਰਕਾਰਾਂ ਨੂੰ ਕਿਤੇ ਕੁਰਸੀ ਨਹੀਂ ਮਿਲਦੀ। ਇਸੇ ਕਰਕੇ ਤੇ ਜੇਕਰ ਤੁਸੀਂ ਆਪਣਾ ਰੁਤਬਾ ਬਣਾਉਣਾ ਹੈ ਕਿ ਤੁਹਾਡਾ ਰੁਤਬਾ ਇੱਦਾਂ ਦਾ ਹੋਵੇ ਕਿ ਤੁਸੀਂ ਜਿੱਥੇ ਜਾਓ ਉੱਥੇ ਅਫਸਰ ਵੀ ਤੁਹਾਡੇ ਨਾਲ ਪਿਆਰ ਨਾਲ ਮਿਲਣ, ਤੁਹਾਡੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਨ, ਤੁਹਾਨੂੰ ਮਾਣ ਤਾਣ ਵੀ ਦੇਣ, ਤੇ ਇਹ ਹੁੰਦੀ ਹੈ ਤੁਹਾਡੇ ਆਪਣੇ ਕਿੱਤੇ ਦੇ ਨਾਲ ਕੀਤੀ ਹੋਈ ਇਮਾਨਦਾਰੀ।
ਹੂੰ ਬਹੁਤ ਸਾਰੇ ਚੰਗੇ ਵੀ ਨੇ, ਮਾ ਮਾੜਿਆਂ ਕਰਕੇ ਉਹ ਵੀ ਪਿਸਦੇ ਨੇ, ਉਹਨਾਂ ਦੀ ਵੀ ਬੇਇੱਜ਼ਤੀ ਹੁੰਦੀ ਹੈ ਤੇ ਉਹਨਾਂ ਤੇ ਵੀ ਕੋਈ ਵਿਸ਼ਵਾਸ ਫਿਰ ਨਹੀਂ ਕਰਦਾ।
ਬਹੁਤ ਸਾਰੇ ਚੰਗੇ ਆ, ਬਹੁਤ ਸਾਰੇ, ਹਾਂ ਪਿਸਦੇ ਜੀ ਜੀ
ਹੁਣ ਲੋਕ ਜਿਹੜੇ ਪੈਸੇ ਦੇ ਕੇ ਖਬਰਾਂ ਲਵਾਉਂਦੇ ਨੇ, ਹੁਣ ਸਿਆਸੀ ਪਾਰਟੀਆਂ ਵੀ ਪੈਸੇ ਦਿੰਦੀਆਂ ਨੇ ਅਦਾਰਿਆਂ ਨੂੰ ਕਿ ਤੁਸੀਂ ਸਾਡੀ ਖਬਰ ਲਾਓ, ਸਾਡੇ ਹੱਕ ਦੇ ਵਿੱਚ ਹੀ ਲਾਉਣੀ ਹੈ ਪਰ ਖਿਲਾਫ ਨਹੀਂ ਲਾਉਣੀ।
ਜੀ।
ਆਹ ਆਹ ਚੀਜ਼ ਨੂੰ ਲੈ ਕੇ ਵੀ ਸਿਆਸਤ ਜਿਹੜੀ ਹੈ ਉਹ ਅੱਜ ਕੱਲ੍ਹ ਹੁੰਦੀ ਹੈ।
ਦੇਖੋ, ਗੱਲ ਇਹ ਹੈ ਕਿ ਜਿਹੜੇ ਅਦਾਰੇ ਆ ਉਹਨਾਂ ਦੀ ਹੈਗੀ ਮਜਬੂਰੀ।
ਹੂੰ
ਅਦਾਰਿਆਂ ਨੇ ਚੱਲਣਾ ਹੈਗਾ ਸਰਕਾਰੀ ਐਡ ਦੇ ਸਹਾਰੇ।
ਤੇ ਜੇਕਰ ਅਦਾਰਿਆਂ ਨੂੰ ਕਿਸੇ ਨੇ ਪੇਡ ਨਿਊਜ਼ ਦਿੱਤੀ, ਇਹਨੂੰ ਪੇਡ ਨਿਊਜ਼ ਦਾ ਨਾਮ ਦੇ ਦਿੱਤਾ।
ਜੀ।
ਅੱਜ ਕੱਲ੍ਹ ਜਿਹੜੇ ਇਸ਼ਤਿਹਾਰ ਆ ਨਾ, ਉਹ ਨਿਊਜ਼ ਦੇ ਵਰਗੇ ਲੱਗਦੇ ਆ ਕਿ ਉਹ ਸਾਰਾ ਉਹਨਾਂ ਦੇ ਹੱਕ ਪੱਖ ਦੇ ਵਿੱਚ ਇੱਕ ਪੇਜ ਲਗਾ ਦੇਣਾ, ਸਾਈਡ ਦੇ ਉੱਪਰ ਉਹ ਲਿਖ ਦੇਣਾ ਐਡਵਰਟੋਰੀਅਲ, ਇੱਕ ਨਵਾਂ ਸ਼ਬਦ ਕੱਢ ਲਿਆ ਇਹਨਾਂ ਨੇ ਤੇ ਉਹ ਲਗਾ ਕੇ ਸਾਰਾ ਉਹ ਪੇਡ ਨਿਊਜ਼ ਆ, ਉਹ ਸਾਰੇ ਦਾ ਸਾਰਾ ਪੰਨਾ ਉਹਨਾਂ ਦੇ ਸੋਹਲੇ ਗਾਉਣ ਦੇ ਵਿੱਚ ਲਗਾ ਦਿੱਤਾ ਜਾਂਦਾ ਹੈ।
ਹੂੰ ਹੂੰ
ਭਾਈ ਐਡ ਆ ਉਹ, ਇਹ ਐਡ ਦੇ ਪੈਸੇ ਤਾਂ ਲੈਣੇ ਆ ਅਦਾਰਿਆਂ ਨੇ, ਪਰ ਜਿਹੜੀਆਂ ਨਿੱਕੀਆਂ ਨਿੱਕੀਆਂ ਖਬਰਾਂ ਆ, ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਆ, ਫਲਾਣੇ ਦੇ ਘਰ ਸਮਾਗਮ ਹੋਇਆ, ਫਲਾਣੇ ਦੇ ਨਿਆਣਾ ਹੋਇਆ, ਇਹਦੀ ਐਨੀਵਰਸਰੀ ਆ, ਇਹਦੀ ਬਰਥਡੇ ਆ, ਇਹਦਾ ਫਲਾਨਾ, ਇਹ ਸਾਰੀਆਂ ਖਬਰਾਂ ਜਿਹੜੀਆਂ ਫ੍ਰੀ ਆ, ਅਦਾਰਾ ਕੋਈ ਇਹਦੇ ਪੈਸੇ ਚਾਰਜ ਨਹੀਂ ਕਰਦਾ, ਪਰ ਪੱਤਰਕਾਰ ਕਰਦੇ ਆ ਕਈ।
ਹੂੰ ਹੂੰ ਪੱਤਰਕਾਰ ਕਰਦੇ ਨੇ। ਜੀ।
ਉਹ ਕਹਿੰਦੇ ਕਿ ਭਾਈ ਇੱਥੇ ਤਾਂ ਪੰਜ ਸੌ ਰੁਪਈਆ ਲੱਗ ਗਿਆ, ਇੱਥੇ ਹਜ਼ਾਰ ਰੁਪਈਆ ਲੱਗ ਗਿਆ, ਸਾਨੂੰ ਦੇ ਦਿਓ।
ਹੂੰ ਹੂੰ
ਇਹ ਜਿਹੜੀਆਂ ਚੀਜ਼ਾਂ ਨੇ, ਇਹ ਜਿਹੜੀ ਘਟੀਆ ਕਿਸਮ ਦੀ, ਇਹ ਇਹਨੂੰ ਅਸੀਂ ਪੱਤਰਕਾਰੀ ਨਹੀਂ ਮੰਨਦੇ।
ਜੀ।
ਇਸ ਚੀਜ਼ ਨੇ ਸਾਡਾ ਬੜਾ ਵੱਡੇ ਪੱਧਰ ਤੇ ਘਾਣ ਕੀਤਾ, ਨੁਕਸਾਨ ਕੀਤਾ। ਔਰ ਫਿਰ ਕਹਿੰਦੇ ਨੇ ਕਿ ਜਿਹਦੀ ਖਾਈਏ ਬਾਜਰੀ ਉਹਦੀ ਭਰੀਏ ਹਾਜ਼ਰੀ।
ਹੂੰ
ਤੇ ਜਦੋਂ ਫਿਰ ਮੂੰਹ ਖਾਊਗਾ ਅੱਖਾਂ ਸ਼ਰਮਾਉਣਗੀਆਂ। ਜਦੋਂ ਤੁਸੀਂ ਕਿਸੇ ਕੋਲੋਂ ਲਿਆ ਹੋਵੇ ਫਿਰ ਤੁਸੀਂ ਝੂਠ ਨੂੰ ਉੱਪਰ ਲੈ ਆਉਂਦੇ ਆ, ਸੱਚ ਨੂੰ ਦਬਾ ਦਿੰਦੇ ਆ।
ਜੀ।
ਤੇ ਬੰਦੇ ਨੇ ਭਾਵੇਂ ਲੋਕਾਂ ਦਾ ਹੱਕ ਮਾਰ ਕੇ ਪਿੰਡ ਦੇ ਵਿੱਚ ਅਖੰਡ ਪਾਠ ਕਰਵਾਇਆ ਹੋਵੇ, ਅਸੀਂ ਉਹਦੀ ਬੱਲੇ ਬੱਲੇ ਕਰਵਾ ਦਿੰਦੇ ਆ ਤੇ ਇਹ ਨਹੀਂ ਦੱਸਦੇ ਕਿ ਇਹ ਬੰਦਾ ਅਸਲ ਵਿੱਚ ਕੌਣ ਆ।
ਹੂੰ
ਅਸੀਂ ਡਾਕੂਆਂ ਨੂੰ ਸਾਧ, ਸਾਧਾਂ ਨੂੰ ਡਾਕੂ ਬਣਾ ਕੇ ਪੱਤਰਕਾਰੀ ਕਰੀਏ ਤਾਂ ਇਹ ਜ਼ਿੰਮੇਵਾਰੀ ਵਾਲਾ ਕੰਮ ਨਹੀਂ।
ਹੂੰ ਜੋਗੀ ਜੀ, ਆਹੀ ਤਾਂ ਹੋ ਰਿਹਾ ਅੱਜ ਕੱਲ੍ਹ, ਖਬਰ ਨੂੰ ਵੀ ਵੈਰੀਫਾਈ ਬਹੁਤ ਵਾਰ ਕਰਨਾ ਪੈਂਦਾ, ਕਿਉਂਕਿ ਕਿਸੇ ਨੂੰ ਵਿਸ਼ਵਾਸ ਹੀ ਨਹੀਂ ਹੁੰਦਾ ਕੀ ਸੱਚ ਹੈ ਕੀ ਝੂਠ ਹੈ, ਤੇ ਉਸ ਖਬਰ ਨੂੰ ਵੈਰੀਫਾਈ ਕਰਨਾ ਪੈਂਦਾ ਬਹੁਤ ਵਾਰੀ।
ਜੀ
ਜਦੋਂ ਤੱਕ ਕੋਈ ਓਫੀਸ਼ੀਅਲ ਬਿਆਨ ਨਾ ਆ ਜਾਵੇ ਉਦੋਂ ਤੱਕ ਖਬਰ ਜਿਹੜੀ ਹੈ ਉੱਤੇ ਕੋਈ ਯਕੀਨ ਕਰਦਾ ਹੀ ਨਹੀਂ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ।
ਹਾਂ
ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਖਬਰ ਜਿਹੜੀ ਹੈ ਉਹ ਇੰਨੀ ਜਲਦੀ ਵਾਇਰਲ ਹੁੰਦੀ ਹੈ, ਕੋਈ ਵੀ ਗੱਲ ਜਿਹੜੀ ਉਹ ਇੰਨੀ ਜਲਦੀ ਵਾਇਰਲ ਹੁੰਦੀ ਹੈ।
ਜੀ
ਤੇ ਕੋਈ ਅਖਬਾਰਾਂ ਜਿਹੜੀਆਂ ਨੇ, ਆਪਾਂ ਅਖਬਾਰਾਂ ਦੀ ਵੀ ਗੱਲ ਕਰਦੇ ਹਾਂ, ਪੁਰਾਣੇ ਸਮਿਆਂ ਦੇ ਵਿੱਚ ਤਾਂ ਹੁੰਦੀਆਂ ਹੀ ਅਖਬਾਰਾਂ ਸੀਗੀ, ਟੀ ਵੀ ਚੈਨਲ ਜਾਂ ਫਿਰ ਸੋਸ਼ਲ ਮੀਡੀਆ ਨਹੀਂ ਸੀ ਹੁੰਦਾ, ਲੋਕਾਂ ਕੋਲ ਫੋਨ ਨਹੀਂ ਸੀ ਹੁੰਦੇ। ਪਰ ਹੁਣ ਦੇ ਸਮੇਂ ਦੇ ਵਿੱਚ ਅਖਬਾਰਾਂ ਜਿਹੜੀਆਂ ਨੇ ਬਹੁਤ ਘੱਟ ਲੋਕ ਪੜ੍ਹਦੇ ਨੇ। ਪਹਿਲਾਂ ਘਰ ਘਰ ਦੇ ਵਿੱਚ ਅਖਬਾਰ ਜਿਹੜੀ ਸੀ ਉਹ ਜਾਂਦੀ ਜ਼ਰੂਰ ਸੀ, ਪਰ ਹੁਣ ਜਿਵੇਂ ਜਿਵੇਂ ਟੀ ਵੀ ਆ ਗਏ ਘਰਾਂ ਦੇ ਵਿੱਚ, ਮੋਬਾਈਲ ਫੋਨ ਸਾਰਿਆਂ ਦੇ ਕੋਲ ਆ ਗਏ ਨੇ, ਤਾਂ ਲੋਕਾਂ ਨੇ ਘਰਾਂ ਦੇ ਵਿੱਚੋਂ ਅਖਬਾਰ ਜਿਹੜੀ ਉਹ ਹਟਾ ਦਿੱਤੀ ਹੈ।
ਜੀ
ਬਹੁਤ ਘੱਟ ਲੋਕ ਨੇ ਜਿਹੜੇ ਅੱਜ ਵੀ ਅਖਬਾਰ ਪੜ੍ਹਦੇ ਨੇ।
ਦੇਖੋ, ਗੱਲ ਇਹ ਹੈ, ਅਖਬਾਰਾਂ ਪੜ੍ਹਨੀਆਂ ਇੱਕ ਚੰਗੀ ਆਦਤ ਦੇ ਵਿੱਚ ਗਿਣਿਆ ਜਾਂਦਾ ਹੈ।
ਹੂੰ
ਤੁਸੀਂ ਦੁਨੀਆ ਦੇ ਸਫਲ ਲੋਕਾਂ ਦੇ ਬਾਰੇ ਪੜ੍ਹਿਓ ਤੇ ਤੁਹਾਨੂੰ ਪਤਾ ਲੱਗੂਗਾ ਕਿ ਉਹ ਸਵੇਰੇ ਉੱਠ ਕੇ ਅਖਬਾਰਾਂ ਜ਼ਰੂਰ ਪੜ੍ਹਦੇ ਆ, ਚੰਗੀਆਂ ਕਿਤਾਬਾਂ ਜ਼ਰੂਰ ਪੜ੍ਹਦੇ ਆ।
ਹੂੰ
ਤੁਸੀਂ ਦੁਨੀਆ ਦੇ ਅਸਫਲ ਲੋਕਾਂ ਬਾਰੇ ਪੜ੍ਹਿਓ, ਤੁਹਾਨੂੰ ਪਤਾ ਲੱਗੂਗਾ ਕਿ ਸਵੇਰੇ ਉੱਠਦੇ ਸਾਰ ਹੀ ਉਹ ਚਾਹ ਦਾ ਗਲਾਸ ਮੰਗਦੇ ਆ ਤੇ ਨਾਲ ਆਪਣਾ ਮੋਬਾਈਲ ਚੱਕਦੇ ਆ।
ਹੂੰ
ਜਦੋਂ ਤੱਕ ਅਖਬਾਰਾਂ ਚੈਨਲ ਸੀਗੇ ਉਦੋਂ ਤੱਕ ਗੱਲ ਠੀਕ ਸੀ। ਜਦੋਂ ਤੱਕ ਹੁਣ ਸਾਡੇ ਕੋਲ ਮੋਬਾਈਲ ਆ ਗਏ ਆ, ਉੱਥੋਂ ਗੱਲ ਵਿਗੜਦੀ ਵਿਗੜਦੀ ਵਿਗੜ ਗਈ ਹੈ। ਇਹਨਾਂ ਨੇ ਸਾਡੇ ਸਾਰੇ ਰੁਤਬੇ ਜਿਹੜੇ ਆ ਖਤਮ ਕਰ ਦਿੱਤੇ ਆ।
ਹੂੰ
ਪੱਤਰਕਾਰਤਾ ਤਾਂ ਇਹਨਾਂ ਨੇ ਇੰਨੀ ਜ਼ਿਆਦਾ ਖਤਮ ਕਰ ਦਿੱਤੀ ਹੈ ਕਿ ਹੁਣ ਸਾਨੂੰ ਅਸਲੀ ਪੱਤਰਕਾਰ ਵੀ ਨਕਲੀ ਲੱਗਦੇ ਆ ਤੇ ਨਕਲੀ ਜਿਹੜੇ ਉਹ ਅਸਲੀ ਲੱਗਦੇ ਆ।
ਅਸਲੀ ਲੱਗਦੇ ਨੇ, ਬਿਲਕੁਲ ਆਹੀ ਕੁਝ ਹੋ ਰਿਹਾ ਹੈ ਅੱਜ ਦੇ ਸਮੇਂ ਦੇ ਵਿੱਚ। ਤਾਂ ਆਸ ਕਰਦੇ ਹਾਂ ਕਿ ਇਹ ਸਾਰੀਆਂ ਚੀਜ਼ਾਂ ਨੂੰ ਠੱਲ ਪਵੇਗੀ ਤੇ ਜਿਹੜੇ ਪੱਤਰਕਾਰ ਜਿਹੜੇ ਕਿ ਹੁਣ ਕਰ ਰਹੇ ਨੇ ਆਪਣਾ ਕੰਮ, ਜਿਹੜੇ ਪੈਸੇ ਲੈ ਕੇ ਪੱਤਰਕਾਰੀ ਕਰ ਰਹੇ ਨੇ, ਉਹ ਚੀਜ਼ ਨੂੰ ਵੀ ਠੱਲ ਪਵੇਗੀ।
ਜੀ
ਆ ਤਾਂ ਆਪਣੇ ਅੰਦਰੋਂ ਜਿਹੜੀ ਆ ਉਹ ਚੀਜ਼, ਜ਼ਮੀਰ ਜਿਹੜੀ ਹੈ ਉਹ ਜਾਗਣੀ ਚਾਹੀਦੀ।
ਬਿਲਕੁਲ ਜੀ। ਹਾਂ,
ਜਦੋਂ ਤੱਕ ਅਸੀਂ ਅੰਦਰੋਂ ਨਹੀਂ ਜਾਗਾਂਗੇ, ਉਦੋਂ ਤੱਕ ਕੁਝ ਵੀ ਨਹੀਂ ਹੋਣਾ।
ਦੇਖੋ ਆਪਾਂ ਇੱਥੇ ਹੈ ਨਾ ਇਹ ਵੀ ਕਹਿਣਾ ਚਾਹਾਂਗੇ ਕਿ ਜਿਹੜੇ ਸਾਡੇ ਭੈਣ ਭਰਾ ਇਸ ਫੀਲਡ ਦੇ ਵਿੱਚ ਨੇ, ਉਹ ਸਿੱਖਣ ਵੱਡਿਆਂ ਦੇ ਨਾਲ ਰਹਿ ਕੇ ਕੁਝ ਸਿੱਖਣ, ਉਹਨਾਂ ਤੋਂ ਐਬਜ਼ੌਰਬ ਕਰਨ ਕਿ ਇਹ ਇਹ ਕਿਵੇਂ ਇੱਥੇ ਤੱਕ ਪਹੁੰਚੇ ਆ, ਕਿਵੇਂ ਇਹਨਾਂ ਨੇ ਇੱਥੇ ਤੱਕ ਆਪਣਾ ਮੁਕਾਮ ਬਣਾਇਆ।
ਹੂੰ
ਉਹਨਾਂ ਤੋਂ ਸਿੱਖ ਕੇ ਇਮਾਨਦਾਰੀ, ਚੰਗੀ ਤੁਸੀਂ ਕਲਮ ਚਲਾਉਣੀ, ਚੰਗਾ ਤੁਸੀਂ ਆਪਣਾ ਬੋਲਣਾ, ਚੰਗੀਆਂ ਚੀਜ਼ਾਂ ਨੂੰ ਅੱਗੇ ਲੈ ਕੇ ਆਉਣਾ, ਹੱਕ ਸੱਚ ਦੀ ਗੱਲ ਕਰਨੀ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਮੁਕਾਮ ਹੈ, ਇੱਕ ਵੱਡੇ ਨਾਮ ਆ ਕਿ ਜਿਨ੍ਹਾਂ ਦੇ ਨਾਮ ਸੁਣ ਕੇ ਵੱਡੇ ਵੱਡੇ ਅਫਸਰ ਕੁਰਸੀਆਂ ਛੱਡ ਕੇ ਖੜੇ ਹੋ ਜਾਂਦੇ ਆ।
ਜੀ
ਇੱਦਾਂ ਦੇ ਪੱਤਰਕਾਰ ਵੀ ਸਾਡੇ ਕੋਲ, ਤੇ ਕਈਆਂ ਨੂੰ ਇਹ ਵੀ ਪੁੱਛਦੇ ਕਿ ਹਾਂ ਵੀ ਤੂੰ ਕਿਹੜੀ ਅਖਬਾਰ ਦਾ, ਹਨਾ?
ਹੂੰ ਕਿਹੜੀ ਅਖਬਾਰ ਦਾ, ਚੈਨਲ ਦਾ ਨਾਂ ਪੁੱਛਣਾ ਪੈਂਦਾ ਹੈ।
ਹਾਂ, ਸੋ ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਇਸ ਸਿਸਟਮ ਨੂੰ ਚੇਂਜ ਕਰਨਾ ਪਏਗਾ। ਆਓ ਇੱਕ ਨਵਾਂ ਮਾਹੌਲ ਸਿਰਜੀਏ ਕਿ ਜਿੱਥੇ ਸਾਡੇ ਇਸ ਚੰਗੇ ਪੇਸ਼ੇ ਦੀ ਇੱਜ਼ਤ ਹੋਵੇ ਤੇ ਇਸ ਪੇਸ਼ੇ ਦੇ ਨਾਲ ਜੁੜੇ ਹੋਏ ਲੋਕਾਂ ਦਾ ਵੀ ਇੱਜ਼ਤ ਮਾਣ ਹੋਵੇ।
ਜੀ। ਹੂੰ ਬਿਲਕੁਲ, ਕਿਉਂਕਿ ਪੱਤਰਕਾਰੀ ਦਾ ਮਤਲਬ ਹੀ ਲੋਕਾਂ ਦੀ ਸੇਵਾ ਕਰਨਾ ਸੀ, ਲੋਕਾਂ ਦੀ ਧਿਰ ਬਣਨਾ ਸੀ, ਉਹਨਾਂ ਦੇ ਲਈ ਆਵਾਜ਼ ਚੁੱਕਣਾ ਸੀ ਤੇ ਉਹਨਾਂ ਦੀ ਆਵਾਜ਼ ਨੂੰ ਪ੍ਰਸ਼ਾਸਨ ਤੇ ਸਰਕਾਰ ਤੱਕ ਪਹੁੰਚਾਉਣਾ ਸੀ।
ਜੀ ਬਿਲਕੁਲ
ਤਾਂ ਜੋਗੀ ਜੀ, ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕੀਤੀਆਂ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ, ਸ਼ੁਕਰੀਆ ਤੁਹਾਡਾ ਵੀ।
ਪ੍ਰੋਗਰਾਮ ਸਵੇਰੇ ਸਵੇਰੇ ਨੂੰ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਨਵੇਂ ਐਪੀਸੋਡ ਦੇ ਨਾਲ ਮੁੜ ਤੁਹਾਡੇ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi Tv ਦੇ ਨਾਲ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.